ਗਾਇਸ, Ishwar family vlog 'ਚ ਸਵਾਗਤ ਹੈ। ਸੋ ਹੁਣ ਅਸੀਂ ਇੱਧਰ ਜਾ ਰਹੇ ਹਾਂ ਬੇਬੇ ਨਾਨਕੀ ਜੀ ਦੇ ਪੁਰਾਤਨ ਘਰ। ਆਹ ਐਰੋ ਲੱਗਿਆ ਹੋਇਆ, ਪੁਰਾਤਨ ਘਰ ਅੱਗੇ ਹੈ, ਮੁਹੱਲਾ ਸਿੱਖਾਂ। ਚਲੋ।
ਕੱਚੀ ਅੰਬੀ ਖਾਇਆ।
ਚਲੋ ਚਲੋ, ਕੱਚੀ ਅੰਬੀ ਖਾ ਰਹੇ। ਆਨੰਦਵੀਰ ਨੂੰ ਮਿਲੀ ਹੈ ਬੇਬੇ ਨਾਨਕੀ ਜੀ ਦੇ ਗੁਰਦੁਆਰੇ ਚੋਂ। ਆ ਈਸ਼ਵਰ ਦੇ ਦੇਖੋ, ਚੱਪਲਾਂ ਨਹੀਂ ਪਾਈਆਂ, ਪਾ ਕੇ ਸੈਂਡਲ ਭੁੱਲ ਗਈ ਤੋੜ ਤੇ, ਹਨਾ? ਹੁਣ ਚੱਪਲ ਲੈਣੀ ਹੈ ਈਸ਼ਵਰ ਦੀ ਅਸੀਂ ਰਸਤੇ ਚੋਂ। ਚਲੋ ਚਲੋ, ਹੁਣ ਆਨੰਦਵੀਰ ਕਹਿੰਦਾ ਮੈਂ ਗੋਦੀ ਚੱਕਣ ਨੂੰ ਤਿਆਰ ਆ। ਬੇਬੇ ਨਾਨਕੀ ਦੇ ਪੁਰਾਤਨ ਘਰ ਲਾਗੇ ਪਹੁੰਚਣ ਵਾਲੇ ਆ, ਬਸ ਵਾਕਿੰਗ ਡਿਸਟੈਂਸ ਹੈ, ਤੁਰ ਕੇ ਜਾ ਰਹੇ ਆ। ਇੱਕ ਵਾਰ ਪੁੱਛ ਲੈਂਦੇ, ਮੈਨੂੰ ਲੱਗਦਾ ਆਪਾਂ ਪਹੁੰਚ ਹੀ ਗਏ ਨਾ ਬੇਬੇ ਨਾਨਕੀ ਦੇ ਪੁਰਾਤਨ ਘਰ 'ਚ। ਹਵਾ ਬਹੁਤ ਸੋਹਣੀ ਚੱਲ ਰਹੀ ਹੈ। ਲੈ ਕੇ ਜਾਓ। ਦੇਖੋ ਕਿੰਨੇ ਭੈਣ ਭਰਾਵਾਂ ਦਾ ਪਿਆਰ ਹੈ, ਗੋਦੀ ਲੈ ਕੇ ਜਾ ਰਿਹਾ ਆਪਣੀ ਭੈਣ ਨੂੰ। ਹੌਲੀ ਹੌਲੀ ਜਾ, ਜੇ ਤੂੰ ਭੱਜੇਂਗਾ ਨਾ ਫਿਰ ਸਾਹ ਚੜ੍ਹ ਜੂਗਾ। ਹੌਲੀ ਹੌਲੀ ਜਾ ਪੁੱਤ। ਆ ਮੁਹੱਲਾ ਸਿੱਖਾਂ ਲਿਖਿਆ ਹੋਇਆ ਹੈ, ਗੁਰਦੁਆਰਾ ਬੇਬੇ ਨਾਨਕੀ ਜੀ, ਮੁਹੱਲਾ ਸਿੱਖਾਂ, ਇਤਿਹਾਸਿਕ ਪੁਰਾਤਨ ਘਰ। ਦਰਖਤਾਂ ਦੇ ਉੱਤੇ ਵੀ ਲਾਏ ਹੋਏ ਨੇ ਹਨਾ ਲਿਖ ਕੇ। ਆ ਦੇਖੋ। ਬਹੁਤ ਹੀ ਸੋਹਣਾ ਵਿਊ ਜਾਏ ਜਿੱਥੋਂ ਅਸੀਂ ਲੰਘ ਰਹੇ ਹਾਂ। ਦੇਖ ਲਓ ਹਨਾ, ਪੁਰਾਤਨ ਘਰ, ਚਰਨ ਛੋਹ ਨਵਾਂ ਬੰਗਾ, ਬੁੰਗਾ ਸਾਹਿਬ, ਸੁਲਤਾਨਪੁਰ ਲੋਧੀ।
ਅੱਗੇ ਆਈ ਉਹ ਬੋਰਡ ਆ ਗਿਆ।
ਇਹ ਬੇਬੇ ਨਾਨਕੀ ਦਾ ਘਰ ਕਿਹੜਾ? ਬਾਰਿਸ਼ ਕਰਕੇ ਸਾਰਾ ਗਿੱਲਾ ਗਿੱਲਾ ਜਿਹਾ ਹੋਇਆ ਪਿਆ। ਇੱਥੇ ਸਾਰੇ ਮੁਹੱਲੇ ਨੇ, ਕੋਈ ਸੱਥਰੰਗੜਾ ਏ। ਤੋ ਜਿਹੜਾ ਬੇਬੇ ਨਾਨਕੀ ਦਾ ਘਰ ਹੈ ਉਹ ਮੁਹੱਲਾ ਸਿੱਖਾਂ ਵਿੱਚ ਹੈ। ਉਹ ਬੋਰਡ ਲੱਗਿਆ ਹੋਇਆ, ਉਹ ਦੇਖੋ, ਮੁਹੱਲਾ ਸਿੱਖਾਂ ਦਾ, ਹਨਾ? ਤੋ ਉਹ ਸਾਹਮਣੇ ਬੇਬੇ ਨਾਨਕੀ ਜੀ ਦਾ ਘਰ ਆ ਗਿਆ ਹਨਾ। ਰੈੱਡ ਵਾਲੀ ਬਿਲਡਿੰਗ ਹੈ ਮੈਨੂੰ ਲੱਗਦਾ ਨਾ। ਹਾਂ, ਇਹ ਕਹਿੰਦੇ ਜਗ੍ਹਾ ਥੋੜ੍ਹੀ ਸੀ ਤਾਂ ਕਰਕੇ ਉੱਥੇ ਦਰਬਾਰ ਵੱਡਾ ਬਣਾ ਤਾ। ਤੇ ਹੁਣ ਇੱਧਰ ਵੀ ਫੈਵੀਕਵਿਕ ਵੀ ਲੈ ਲਿਓ, ਆ ਜਾਓ। ਇਹ ਬੇਬੇ ਨਾਨਕੀ ਜੀ ਦਾ ਘਰ ਹੈ, ਪੁਰਾਤਨ ਘਰ, ਇਤਿਹਾਸਿਕ।
ਇੱਥੇ ਬੇਬੇ ਨਾਨਕੀ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਸ਼ਾਦੀ ਕੀਤੀ ਸੀ। ਬੇਬੇ ਨਾਨਕੀ ਜੀ ਨੇ ਨਾ, ਆਹ ਇਤਿਹਾਸ ਲਿਖਿਆ ਹੋਇਆ। ਗੁਰੂ ਜੀ ਨੇ ਫੁਲਕਾ ਤਿਆਰ ਕਰਕੇ ਯਾਦ ਕੀਤਾ। ਗੁਰੂ ਜੀ ਉਸੇ ਵਕਤ ਆਣ ਕੇ ਬਾਬਾ ਬੇਬੇ ਜੀ ਨੂੰ ਦਰਸ਼ਨ ਦਿੱਤੇ, ਫੁਲਕਾ ਛਕਿਆ। ਮੋਦੀ ਖਾਨੇ ਵਿੱਚ ਜਾਂਦੇ ਸੀ, ਇੱਥੋਂ ਦੀ ਗੁਰੂ ਜੀ ਹੱਟ ਤੇ ਜਾਂਦੇ ਸੀ, 13 13 ਤੋਲਦੇ ਸੀ। ਵੇਈ ਨਦੀ ਦੇ ਕੰਢੇ ਤੇ ਇਸ਼ਨਾਨ ਕਰਨ ਜਾਂਦੇ ਸੀ ਤੇ ਬੈਠ ਕੇ ਤਪ ਕਰਦੇ ਸੀ। ਅੱਜ ਇੱਥੇ ਬੇਰ ਸਾਹਿਬ ਮੌਜੂਦ ਹੈ, ਜਿੱਥੇ ਆਪਾਂ ਜਾ ਆਏ ਹਾਂ ਬੇਰ ਸਾਹਿਬ ਤੋਂ। ਚਲੋ, ਇੱਥੇ ਵੀ ਬਾਬਾ ਜਗਤਾਰ ਸਿੰਘ ਜੀ ਸੇਵਾ ਕਰਾ ਰਹੇ ਨੇ। ਸੋ ਦਰਬਾਰ ਸਾਹਿਬ ਦੇ ਅੰਦਰ ਐਂਟਰੀ ਕਰਦੇ ਹਾਂ। ਰੈੱਡ ਵਾਲੀ ਬਿਲਡਿੰਗ ਹੈ, ਲਾਲ ਕਿਲਾ ਟਾਈਪ ਹੈ ਨਾ। ਦਰਸ਼ਨੀ ਡਿਉਢੀ ਅੱਗੇ। ਪਾਠ ਚੱਲਦਾ ਪਿਆ
ਜਿਹਨਾਂ ਦੇ ਘਰ ਕੋਲੇ ਤਾਂ ਮੌਜ ਆ।
ਹਨਾ? ਦੇਖੋ, ਹੋਰ ਗੁਰੂ ਸਾਹਿਬਾਂ ਦਾ ਘਰ ਨੇੜੇ, ਥੱਲੇ ਆਲੇ ਦੁਆਲੇ ਦੇ ਘਰ ਵੀ ਨੇ ਦੇਖੋ, ਹਨਾ। ਨੌਵੇਂ ਮਹੱਲੇ ਦੇ ਸ਼ਲੋਕ ਚੱਲ ਰਹੇ ਨੇ। ਮੈਨੂੰ ਲੱਗਦਾ ਅੱਜ ਪਾਠ ਵਗੈਰਾ ਦੀ ਸਮਾਪਤੀ ਹੋਈ ਹੈ। ਇਹ ਪੁਰਾਤਨ ਘਰ ਹੈ ਬੇਬੇ ਨਾਨਕੀ ਜੀ ਤੇ ਭਾਈਆ ਜੀ ਜੈ ਰਾਮ ਜੀ, ਜਿਹੜੇ ਉਹਨਾਂ ਦੇ ਹਸਬੈਂਡ ਸੀ। ਬਹੁਤ ਅੱਛਾ ਬਣਿਆ ਹੋਇਆ। ਸੁਖ ਸੁਜਨ ਨਾਨਕ ਮਾਨੈ ਤਨ। ਸਾਨ ਤਜਤ ਨਾਮ। ਚਲ ਆ ਜਾਓ ਬੇਟੇ।
ਮਨ ਮੈਂ ਕਰੇ ਗੁਮਾਨਾ।
ਆਜੋ, ਆਜੋ।
ਸਿਰ ਕੰਬਿਓ ਪਗ ਲਗ ਮਗੇ।
ਆ ਕੀ ਅੰਮਾ?
ਨੈਣ ਜੋਤ ਦੇਨਾ। ਕਹੋ ਨਾਨਕ ਇਹ ਬਿਧ ਪਈ। ਕਹੋ ਹਰ ਰਸ ਲੀਨਾ। ਨਿਜ ਘਰ ਦੇਖਿਓ ਜਗਤ ਮੈਂ। ਕਾਹੂ ਕੋ ਨਾਹੀ। ਨਾਨਕ ਥਿਰ ਹਰ ਭਗਤ ਹੈ। ਰਾਖੋ ਮਨ ਜਗ ਰਚਨਾ ਸਭ ਝੂਠ ਹੈ।
ਜਾਨ ਹੋਏ ਮੀਤਾ।
ਕਹੇ ਨਾਨਕ ਥਿਰ ਨਾ ਰਹੈ।
ਜਿਉ ਬਾਹੂ ਪੀਤਾ।
ਰਾਮ ਗਇਓ ਰਾਵਣ ਗਇਓ।
ਜਾ ਕੋ ਬਹੁ ਮਰ ਮਾਰ।
ਕਹੋ ਨਾਨਕ ਕਛ ਨਹੀਂ।
ਪੁਰਾਤਨ ਨਲਕਾ। ਪੁਰਾਤਨ ਖੂਹ।
ਉਬਰੈ ਜੋ ਸੰਸਾਰ।
ਚਿੰਤਾ ਤਾ ਕੀ ਕੀਜੀਐ।
ਜੋ ਅਨਹੋਨੀ ਹੋਏ।
ਇਹੋ ਮਾਰਗ ਸੰਸਾਰ ਕੋ।
ਨਾਨਕ ਫਿਰ ਨਹੀਂ ਕੋਏ।
ਈਸ਼ਵਰ ਨੂੰ ਛਕ ਲਓ, ਛਕ ਲਓ, ਛਕ ਲਓ।
ਪਰੋ ਬਾਦਸ਼ਾਹ।
ਨਾਨਕ ਹਰਿ ਗੁਣ ਗਾਇ
ਸਾਧ ਸੰਗ ਜੰਜਾਲ।
ਆ ਜਾਓ।
ਦੋਹਰਾ।
ਛੁਟ ਗਇਓ ਬੰਧਨ ਪਰੇ।
ਆ ਜਾਓ।
ਹੋਤ ਉਪਾਏ।
ਕਹੋ ਨਾਨਕ ਅਬ ਓਟ ਹਰਿ।
ਲਗ ਜਿਉ ਸਹਾਇ।
ਬਲ ਹੋਆ ਬੰਧਨ ਛੁਟੇ।
ਸਭ ਕਿਛ ਹੋਤ ਉਪਾਏ।
ਨਾਨਕ ਸਭ ਕਿਛ ਤੁਮਰੇ ਹਾਥ ਮੈਂ।
ਤੁਮ ਹੀ ਓਤ
ਬਿਪਤ ਮੈਂ।
ਗਾਇਕ ਰਘੁਨਾਥ।
ਨਾਮ ਰਹਿਓ ਸਾਧੂ ਰਹਿਆ।
ਰਹਿਓ ਗੁਰ ਗੋਬਿੰਦ।
ਕਹੋ ਨਾਨਕ ਇਹ ਜਗਤ ਮੈਂ।
ਤਿਨ ਜਪਿਓ ਗੁਰ ਮੰਤ।
ਰਾਮ ਨਾਮ ਉਰ ਮੈਂ ਗਹਿਆ।
ਜਾ ਕੈ ਸਮ ਨਹੀਂ ਕੋਈ।
ਜੇ ਸਿਮਰਤ ਸੰਕਟ ਮਿਟੈ।
ਦਰਸ ਤੁਹਾਰੋ ਹੋਏ।
ਜਿਸ ਕਾ ਸਭਸ ਆਧਾਰ, ਜੇ ਕੋ ਗਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰ। ਇਹ ਵਸਤ ਚਰਨ ਲਗ ਕਹੀਐ, ਸਭ ਨਾਨਕ ਬ੍ਰਹਮ ਪਸਾਰ। ਸਲੋਕ ਮਹੱਲਾ ਪੰਜਵਾਂ। ਤੇਰਾ ਕੀਤਾ ਹੋਏ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮੇਰਾ ਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾ ਜੀਵਾ, ਤਨ ਮਨ ਥੀਵੈ ਹਰਿਆ। ਤਰਸ ਪਿਆ ਮੇਰਾ ਮਤ ਹੋਈ,
ਪੁਰਾਤਨ ਘਰ ਨਾ।
ਸੱਜਣ ਮਿਲਿਆ।
ਆਹ ਦੇਖੋ, ਪੁਰਾਤਨ ਬਾਰੀਆਂ। ਕਿੰਨਾ ਸੋਹਣਾ ਸੀ ਬੇਬੇ ਨਾਨਕੀ ਜੀ ਦਾ ਘਰ। ਪੁਰਾਤਨ ਦਰਵਾਜ਼ੇ, ਅੱਜ ਵੀ ਮਜ਼ਬੂਤੀ ਹੈ ਇਹਨਾਂ 'ਚ। ਇਹ ਉਹ ਦਰਵਾਜ਼ੇ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ, ਬੇਬੇ ਨਾਨਕੀ ਦੀ ਛੋਹ ਪ੍ਰਾਪਤ ਆ। ਦੇਖੋ ਆਲੇ, ਇਹ ਦੀਵਾ ਬੱਤੀ ਰੱਖਣ ਵਾਸਤੇ ਰੱਖੇ ਹੁੰਦੇ, ਦੀਵਾ ਰੱਖਣ ਲਈ। ਪਾਪਾ ਨੂੰ, ਮਾਮੂ ਨਾਲ ਗੱਲ ਕਰ ਲਾਂ, ਮਾਮੂ ਦਾ ਫੋਨ ਆ ਰਿਹਾ। ਹਾਂ, ਦੇਖ ਲਓ ਨੰਦਰ, ਗੁਰੂ ਨਾਨਕ ਦੇਵ ਜੀ ਇਸ ਘਰ ਵਿੱਚ ਵਿਆਹ ਕੀਤਾ ਸੀ ਗੁਰੂ ਨਾਨਕ ਦੇਵ ਜੀ ਦਾ। ਦੇਖੋ, ਹਨਾ, ਕਿੰਨੇ ਸੋਹਣੇ ਦਰਵਾਜ਼ੇ ਨੇ। ਦੇਖੋ ਕਿੰਨਾ ਪਿਆਰਾ ਬਣਾਇਆ ਸੀ ਬੇਬੇ ਨਾਨਕੀ ਜੀ ਦਾ ਘਰ, ਕਿੰਨਾ ਸੋਹਣਾ ਹੈ। ਇਹ ਅਜਾਇਬ ਘਰ ਬਣਾਤਾ। ਕਿੰਨੇ ਸੋਹਣੇ ਘਰ ਦੇ ਵਿੱਚ ਬੇਬੇ ਨਾਨਕੀ ਜੀ ਆਏ ਸੀ ਨਾ। ਕਿੱਧਰ? ਈਸ਼ਵਰ, ਆ ਦੇਖੋ, ਉਹ ਦੇਖੋ, ਕਿਸੇ ਨੇ ਆਲ੍ਹਣਾ ਵੀ ਪਾਇਆ ਹੋਇਆ ਇੱਥੇ। ਆ ਦੇਖੋ ਉੱਪਰ ਨਾ, ਆ ਦੇਖੋ, ਕਬੂਤਰੀ ਨੇ ਆਲ੍ਹਣਾ ਪਾਇਆ, ਹਨਾ। ਡਰ ਗਈ, ਦੇਖੋ ਤੁਸੀਂ, ਕਿਉਂ ਐਵੇਂ ਕਿਸੇ ਨੂੰ ਆਲ੍ਹਣੇ ਚੋਂ ਕੱਢਿਆ? ਰਹਿਣ ਦਿਓ, ਆਂਡੇ ਦਿੱਤੇ ਹੋਏ ਨੇ। ਹਾਂ, ਬਸ ਦੋ ਆਂਡੇ ਦਿੱਤੇ ਹੋਏ ਨੇ। ਭਾਈਆ ਜੈ ਰਾਮ ਜੀ ਦਾ ਘਰ ਕਿੰਨਾ ਸੋਹਣਾ ਸੀ।
ਬਾਬਾ ਜੀ ਕੋਲ ਖਰਬੂਜਾ ਲੈ ਕੇ ਆਉਂਦਾ ਹੁੰਦਾ ਸੀ ਇਹ।
ਹਾਂ।
ਸਤਿਗੁਰ ਨੂੰ ਖਰਬੂਜਾ ਸੰਗਤ ਵਿੱਚ ਵਰਤਾ ਦਿੱਤਾ।
ਫਕੀਰ ਅੱਲਾ ਦਿੱਤਾ ਵੱਲੋਂ ਖਰਬੂਜਾ ਭੇਟਾ ਕਰਕੇ ਵਾਪਸ ਮੰਗ ਲਿਆ। ਖਰਬੂਜਾ ਸੰਗਤਾਂ ਵਿੱਚ ਵਰਤਾ ਦਿੱਤਾ। ਅੱਲਾ ਦਿੱਤਾ ਜਿਹਨੇ ਸਤਿਗੁਰਾਂ ਨੂੰ ਖਰਬੂਜਾ ਭੇਂਟ ਕੀਤਾ ਸੀ, ਉਹ ਖਰਬੂਜਾ ਸੰਗਤਾਂ ਵਿੱਚ ਵਰਤਾਤਾ। ਜਦੋਂ ਸੰਗਤਾਂ ਨੇ ਛਕ ਲਿਆ ਤਾਂ ਅੱਲਾ ਦਿੱਤਾ ਨੇ ਭੇਂਟ ਕੀਤਾ ਹੋਇਆ ਖਰਬੂਜਾ ਵਾਪਸ ਮੰਗਿਆ। ਉਹੀ ਖਰਬੂਜਾ ਗੁਰੂ ਸਾਹਿਬਾਂ ਨੇ ਉਹਨੂੰ ਵਾਪਸ ਕਰ ਦਿੱਤਾ, ਪਰ ਉਸ ਵਿੱਚੋਂ ਇੱਕ ਫਾੜੀ ਘੱਟ ਸੀ। ਹਜ਼ੂਰ ਕਹਿਣ ਲੱਗੇ, ਜਿਹੜੀ ਇੱਕ ਫਾੜੀ ਤੂੰ ਖਾਧੀ ਆ ਉਹ ਪੂਰੀ ਕਰ ਲੈ। ਹੈਰਾਨ ਹੋ ਕੇ ਅੱਲਾ ਦਿੱਤਾ ਨੇ ਗੁਰੂ ਸਾਹਿਬਾਂ ਨੂੰ ਨਮਸਕਾਰ ਕੀਤੀ ਅਤੇ ਇਹ ਪ੍ਰਸੰਗ ਗੁਰਦੁਆਰਾ ਬੇਰ ਸਾਹਿਬ ਵਿਖੇ ਹੋਇਆ। ਦੇਖ ਲਓ ਮਹਾਰਾਜ ਦੀਆਂ ਕਰਾਮਾਤਾਂ। ਤੋ ਇਹ ਵੇਈ ਨਦੀ ਵਾਲਾ ਸੀ ਜਿੱਥੇ ਮਹਾਰਾਜ ਜੀ ਸੱਚਖੰਡ ਗਏ ਸੀ। ਸੱਚਖੰਡ ਜਾਣਾ ਸੀ ਉਹਨਾਂ ਨੇ, ਹਨਾ। ਤੋ ਇਹ ਬੇਬੇ ਨਾਨਕੀ ਦਾ ਸਿਦਕ ਵੀ ਮੇਰਾ ਭਰਾ ਕਿਤੇ ਨਹੀਂ ਗਿਆ, ਹਨਾ। ਆਹ ਦੇਖੋ ਕਿੰਨੀਆਂ ਸੋਹਣੇ ਸੋਹਣੇ ਬਣਾਇਆ ਇਹਨਾਂ ਨੇ ਅਜਾਇਬ ਘਰ। ਬੇਟੇ ਨੋ ਦੇਖੋ ਗਾਇਸ, ਇਸ ਘਰ ਦੇ ਵਿੱਚ ਥਾਂ ਥਾਂ ਆਲੇ ਨੇ। ਇੱਕ ਚੀਜ਼ ਨੋਟ ਕੀਤੀ ਹੈ, ਥਾਂ ਥਾਂ ਦੀਵੇ ਰੱਖਣ ਵਾਸਤੇ ਆਲੇ ਬਣਾਏ ਨੇ। ਮਤਲਬ ਜੇ ਲਾਈਟ ਚੱਲ ਜਾਵੇ ਹਨਾ, ਦੀਵੇ ਰੱਖ ਕੇ ਘਰ 'ਚ ਰੋਸ਼ਨੀ ਕੀਤੀ ਜਾਵੇ। ਤੇ ਆਹ ਕਾਹਦੇ ਵਾਸਤੇ ਨੇ ਆਹ ਜਿਹੜੇ ਬਣਾਏ ਹੋਏ ਨੇ?
ਇਹ ਕੋਈ ਚੀਜ਼ ਟੰਗਣ ਨੂੰ।
ਹਾਂ, ਚੀਜ਼ਾਂ ਟੰਗਣ ਨੂੰ। ਇਹ ਵੀ ਥਾਂ ਥਾਂ ਦੇਖੋ ਹਨਾ, ਮਤਲਬ ਉਦੋਂ ਪਰਛੱਤੀਆਂ ਨਹੀਂ ਸੀ, ਆਹ ਹੀ ਕੁਛ ਸੀ। ਕਿੰਨਾ ਪਿਆਰਾ ਦਿਲ ਉਸ ਟਾਈਮ ਦਾ, ਕਿੰਨਾ ਸੋਹਣਾ ਭਾਈਆ ਜੀ ਦਾ ਘਰ ਸੀ ਹਨਾ। ਭਾਈਆ ਜੈ ਰਾਮ ਜੀ ਦਾ, ਬੇਬੇ ਨਾਨਕੀ ਦਾ ਘਰ ਕਿੰਨਾ ਸੋਹਣਾ ਏ, ਬਹੁਤ ਹੀ ਵਧੀਆ ਬਣਾਇਆ। ਚਲੋ ਗਾਇਸ, ਹੁਣ ਅਸੀਂ ਚੱਲਦੇ ਹਾਂ ਹਨਾ। ਉਹ ਸੱਪ ਮੱਝਾਂ ਚਾਰਦੇ ਪਏ ਨੇ ਗੁਰੂ ਸਾਹਿਬ, ਸੱਪ ਨੇ ਛਾਂ ਕੀਤੀ ਸੀ ਹਨਾ, ਤੇ ਗੁਰੂ ਜੀ ਦਾ ਅਦਬ ਅਵਤਾਰ ਹੋਇਆ। ਚਲੋ ਚੱਲਦੇ ਹਾਂ ਤੇ 13 13 ਤੋੜਦੇ ਹਾਂ। ਮਹਾਰਾਜ ਨੇ ਨਾਲੇ ਰੋਟੀ ਦੇ ਵਿੱਚੋਂ ਕੀਤਾ। ਸਾਰੇ ਗੁਰਦੁਆਰਾ ਸਾਹਿਬ ਤੁਹਾਨੂੰ ਦਿਖਾਏ ਨੇ, ਹੁਣ ਅੱਗੇ ਦੇਖਦੇ ਹਾਂ ਹੋਰ ਕਿਹੜਾ ਗੁਰਦੁਆਰਾ ਸਾਹਿਬ ਦੇਖਣਾ। ਚਲੋ ਈਸ਼ਵਰ, ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਨੰਦਵੀਰ, ਇੱਥੇ ਬੀਬੀ ਜੀ ਦੇ ਘਰ ਦੇ ਅੱਗੇ ਖੜ ਕੇ ਫੋਟੋ ਖਿਚਾ ਲਈਏ ਇੱਕ। ਆ ਦੇ ਇੱਥੇ ਖੜ ਜਾਓ ਦੋਨੋਂ ਭੈਣ ਭਰਾ। ਆਪ ਵੀਰ ਜੀ, ਭੈਣ ਵੀਰ ਜੀ ਨਾਲ ਖੜ ਜਾਓ। ਈਸ਼ਵਰ, ਆਨੰਦਵੀਰ ਇੱਧਰ ਆ ਜਾਓ, ਆਪਣੀ ਸਿਸਟਰ ਨਾਲ ਖੜੋ। ਵੈਰੀ ਗੁੱਡ। ਇਹ ਬੇਬੇ ਨਾਨਕੀ ਜੀ ਦੇ ਦਰਵਾਜ਼ੇ ਨੇ। ਆਨੰਦਵੀਰ ਹੱਥ ਜੋੜ ਕੇ ਖੜਾ ਹੈ। ਇਸ਼ੂ।